Fresno County ਦੇ ਵਿੱਚ ਰਹਿੰਦੇ ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੇਰਾ ਨਾਮ Officer Sidhu ਤੇ ਮੈਂ Fresno County Sheriff ਦੇ ਵਿੱਚ ਕੰਮ ਕਰਦਾ ਹਾਂ। ਜਦੋਂ ਤੁਸੀਂ ਪਾਣੀ ਦੇ ਨੇੜੇ ਜਾਂ ਪਾਣੀ ਦੇ ਅੰਦਰ ਜਾ ਰਹੇ ਹੋ, ਤੁਹਾਡੇ ਇੱਥੇ ਸੁਰੱਖਿਅਤ ਸੁਝਾਅ ਹਨ। ਅਸੀਂ ਖੁਸ਼ਕਿਸਮਤ ਹਾਂ ਕਿ Fresno County ਦੇ ਵਿੱਚ ਬਹੁਤ ਸਾਰੀਆਂ ਝੀਲਾਂ, ਨਦੀਆਂ ਅਤੇ ਨਹਿਰਾਂ ਹਨ। ਪਾਣੀ ਬਾਹਰ ਤੋਂ ਤਾਂ ਸ਼ਾਂਤ ਲੱਗਦਾ ਹੈ, ਪਰ ਅਸੀਂ ਇਹ ਨਹੀਂ ਦੇਖ ਸਕਦੇ ਕਿ ਪਾਣੀ ਦੇ ਅੰਦਰ ਕੀ ਹੈ। ਪਾਣੀ ਬਹੁਤ ਤੇਜ਼ੀ ਨਾਲ ਵਗਦਾ ਹੈ। ਨਦੀਆਂ ਜਾਂ ਨਹਿਰਾਂ ਦੇ ਵਿੱਚ ਬਨਸਪਤੀ ਹੋਣ ਕਰਕੇ ਇੱਥੇ ਕੋਈ ਵਿਅਕਤੀ ਫਸ ਸਕਦਾ ਹੈ ਤੇ ਜਾਂ ਭਾਰੀ ਨੁਕਸਾਨ ਜਾਂ ਮੌਤ ਦਾ ਕਾਰਨ ਬਣ ਸਕਦਾ ਹੈ। ਨਦੀਆਂ ਜਿੰਨੀਆਂ ਡੂੰਘੀਆਂ ਲੱਗਦੀਆਂ ਹਨ, ਉਹਨਾਂ ਤੋਂ ਜ਼ਿਆਦਾ ਡੂੰਘੀਆਂ ਹੋ ਸਕਦੀਆਂ ਹਨ। ਨਦੀਆਂ ਜਾਂ ਨਹਿਰਾਂ ਵਿੱਚ ਘਾਹ ਫੂਸ ਹੋਣ ਕਰਕੇ ਇੱਥੇ ਕੋਈ ਪੇੜ ਪੌਦੇ ਜਾਂ ਦਿਖਾਈ ਨਹੀਂ ਦਿੰਦੇ। ਨਦੀਆਂ ਦੀ ਗਹਿਰਾਈ ਇੱਕੋ ਜਿਹੀ ਨਾ ਹੋਣ ਕਰਕੇ ਉਸ ਵਿੱਚ ਘਾਹ ਫੂਸ ਹੋਣ ਕਰਕੇ ਵਿਅਕਤੀ ਫਸ ਸਕਦਾ ਹੈ। ਇੱਥੇ ਕੁਝ ਪਾਣੀ ਸੁਝਾਅ ਸੁਰੱਖਿਅਤ ਹਨ। ਜੇਕਰ ਤੁਹਾਨੂੰ ਤੈਰਨਾ ਨਹੀਂ ਆਉਂਦਾ ਤਾਂ ਪਾਣੀ ਵਿੱਚ ਨਾ ਜਾਓ। ਜੇਕਰ ਤੁਸੀਂ ਪਾਣੀ ਦੇ ਨੇੜੇ ਜਾਂ ਪਾਣੀ ਦੇ ਅੰਦਰ ਜਾ ਰਹੇ ਹੋ, ਹਮੇਸ਼ਾ life jacket ਪਾ ਕੇ ਰੱਖੋ। ਜੇਕਰ ਤੁਸੀਂ ਪਾਣੀ ਦੇ ਵਿੱਚ ਜਾਂਦੇ ਹੋ, ਤੈਰਨ ਵਾਲੇ ਕੱਪੜੇ ਹੀ ਪਾਓ। ਅਜਿਹੇ ਕੱਪੜੇ ਪਾਉਣ ਤੋਂ ਬਚੋ ਜੋ ਸਾਨੂੰ ਪਾਣੀ ਵਿੱਚ ਸੋਖ ਲੈਂਦੇ ਹਨ, ਜਿਵੇਂ ਕਿ cotton, ਤੇ ਇਹ ਤੁਹਾਨੂੰ ਭਾਰੀ ਬਣਾਉਂਦੇ ਹਨ ਤੇ ਸਾਨੂੰ ਜਲਦੀ ਥਕਾਵਟ ਮਹਿਸੂਸ ਹੋਣ ਦਾ ਕਾਰਨ ਬਣਦਾ ਹੈ। ਹਮੇਸ਼ਾ ਕਿਸੇ ਹੋਰ ਵਿਅਕਤੀ ਨਾਲ ਪਾਣੀ ਵਿੱਚ ਜਾਓ ਜਿਸ ਨੂੰ ਤੈਰਨਾ ਆਉਂਦਾ ਹੈ। ਜੇਕਰ ਤੁਹਾਨੂੰ ਕੋਈ ਐਮਰਜੈਂਸੀ ਹੈ ਤਾਂ ਜਲਦੀ ਨੌਂ ਇੱਕ ਇੱਕ ਤੇ ਕਾਲ ਕਰੋ। ਜੇਕਰ ਤੁਸੀਂ ਪਾਣੀ ਵਿੱਚ ਉਤਰਨ ਜਾ ਰਹੇ ਹੋ ਤਾਂ ਸ਼ਰਾਬ ਵਾਲੇ ਪਦਾਰਥਾਂ ਜਾਂ ਹੋਰ ਕੋਈ ਨਸ਼ੇ ਦੀ ਵਰਤੋਂ ਨਾ ਕਰੋ। ਨਦੀਆਂ ਅਤੇ ਨਹਿਰਾਂ ਬਹੁਤ ਖਤਰਨਾਕ ਹਨ, ਅੰਦਰ ਨਾ ਜਾਓ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ life jacket ਪਾ ਕੇ ਜਾਓ। ਮਾਤਾ ਪਿਤਾ ਅਤੇ ਮਾਤਾ ਪਿਤਾ ਹਮੇਸ਼ਾ ਆਪਣੇ ਬੱਚਿਆਂ ਤੇ ਨਜ਼ਰ ਰੱਖੋ। ਹਮੇਸ਼ਾ ਉਹਨਾਂ ਨੂੰ life jacket ਪਾ ਕੇ ਰੱਖੋ। ਇਹ ਤੁਹਾਨੂੰ ਪਾਣੀ ਵਿੱਚ ਐਮਰਜੈਂਸੀ ਵਿੱਚ ਤੈਰਦਾ ਰੱਖੇਗੀ। ਤੁਹਾਡੇ ਸਮੇਂ ਦਾ ਧੰਨਵਾਦ। ਮੈਂ ਤੁਹਾਡਾ ਦੋਸਤ Officer Sidhu with Fresno County Sheriff's Office। ਗਰਮੀਆਂ ਦਾ ਆਨੰਦ ਮਾਣੋ।